ਹਾਂਜੀ ਦੋਸਤੋ, ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਆਂ ਸਾਰੇ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆਂਗੇ ਕਿ ਸਾਰੇ ਭੈਣ ਭਰਾ ਠੀਕ ਠਾਕ ਰਹੋ ਤੁਸੀਂ ਤੇ ਪ੍ਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਇੱਕ ਚੰਗਾ ਸਰੀਰ ਬੰਦੇ ਦੀ ਕਾਇਆ ਕਲਪ ਹੁੰਦਾ ਹੈ ਨਾ।
ਹਾਂਜੀ।
ਸੋ ਬਾਕੀ ਗੱਲਾਂ ਬਾਅਦ ਚ ਕਰ ਲਈਏ, ਪਹਿਲਾਂ ਇੱਕ ਛੋਟਾ ਜਿਹਾ ਸਰਪ੍ਰਾਈਜ਼ ਦੇ ਦਈਏ।
ਹਾਂਜੀ।
ਹੈ ਜੀ?
ਦੇ ਦਿਓ ਜੀ।
ਹੈਂ?
ਜ਼ਰੂਰ।
ਸੋ ਇੱਕ ਝਲਕ ਦਿਖਾ ਦਿੰਦੇ ਆਂ, ਹੈ ਨਾ ਲਖਵੀਰ?
ਹਾਂਜੀ, ਹਾਂਜੀ।
ਲਓ ਜੀ, ਇਹ ਤੁਹਾਨੂੰ ਇੱਕ ਝਲਕ ਹੈ, ਬਾਕੀ ਰੀਜ਼ਨ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਪਾਸਪੋਰਟ ਆਪਣੇ ਆ ਚੁੱਕਿਆ ਦੋਸਤੋ। ਮੈਂ ਤੇ ਲਖਵੀਰ ਦੋਨੋਂ ਕਰਾਂਗੇ ਟਰੈਵਲ। ਤੁਹਾਡੇ ਪਿਆਰ ਸਦਕਾ ਅਸੀਂ ਸਟੈਪ ਬਾਏ ਸਟੈਪ ਚੱਲ ਰਹੇ ਹਾਂ। ਬਹੁਤ ਸਾਰਾ ਮਾਣ ਸਤਿਕਾਰ ਤੁਸੀਂ ਸਾਨੂੰ ਦੇ। ਹਾਂਜੀ ਦੋਸਤੋ, ਆਪਣੀ ਜੀ ਹੁਣ ਦੁੱਧ ਦੀ ਕਲੈਕਸ਼ਨ ਹੋ ਗਈ ਖਤਮ ਤੇ ਹੁਣ ਆਪਾਂ ਚੱਲਣਾ ਗਾ ਰਾਊਂਡ ਲਾਉਣ ਦੇ ਲਈ। ਰੇਟ ਰੂਟ ਇਸ ਵਾਰ ਬਹੁਤ ਵਧੀਆ ਰਹੇ ਨੇਗੇ। 13 ਤਰੀਕ ਤੋਂ ਰੇਟ ਵਧ ਗਿਆ ਸੀ ਆਪਣਾ। ਕਲੈਕਸ਼ਨ ਵਗੈਰਾ ਬਸ ਪਾਣੀ ਆਪਾਂ ਲਗਾ ਦਿੱਤਾ ਹੁਣ ਮਸ਼ੀਨ ਨੂੰ, ਕਲੀਨਿੰਗ ਲਗਾ ਕੇ ਇੱਕ ਵਾਰ ਫੇਰ ਆਪਾਂ ਚੱਲਦੇ ਆਂਗੇ ਰਾਊਂਡ ਲਾਉਣ ਦੇ ਲਈ ਤੇ ਕਰਦੇ ਆਂ ਆਪਾਂ ਅੱਜ ਢੇਰ ਸਾਰੀਆਂ ਗੱਲਾਂ ਬਾਤਾਂ। ਤੇ ਹੁਣ ਮੈਂ ਤੇ ਲਖਵੀਰ ਦੋਸਤੋ ਕਰਾਂਗੇ ਟਰੈਵਲ। ਟਰੈਵਲ ਕਰਾਂਗੇ ਅਸੀਂ, ਸਾਡਾ ਟੂਰਿਜ਼ਮ ਜਿਹੜਾ ਹੋਊਗਾ ਉਹ ਰਹੇਗਾ ਲਗਭਗ ਲਾਹੌਰ ਤੋਂ ਸਟਾਰਟ ਕਰਨਾ ਅਸੀਂ। ਕਹਿਣ ਤੋਂ ਭਾਵ ਪਾਕਿਸਤਾਨ ਲਾਹੌਰ ਸਾਡਾ ਪਹਿਲਾ ਟੂਰ ਹੋਊਗਾ, ਜਦੋਂ ਅਸੀਂ ਮੀਆਂ ਬੀਬੀ ਦੋਨੇ ਇਕੱਠੇ ਟਰੈਵਲ ਕਰਾਂਗੇ, ਕਿਉਂਕਿ 32-33 ਸਾਲ ਦੀ ਉਮਰ ਦੇ ਤੱਕ ਮੈਂ ਨਾ ਆਪਦੇ ਜੀਵਨ ਦੇ ਵਿੱਚ ਜੋ ਕੁਝ ਸਿੱਖਿਆ ਕਿ ਬਹੁਤ ਜ਼ਿੰਦਗੀ ਆਪਾਂ ਨੇ, ਹੈ ਨਾ, ਇੱਦਾਂ ਹੀ ਬਰਬਾਦ ਕਰਤੀ, ਹੈ ਨਾ।
ਹਾਂਜੀ, ਹਾਂਜੀ।
ਕਿ ਖੂਹ ਦਾ ਡੱਡੂ ਖੂਹ ਜੋਗਰਾ ਹੀ ਰਹਿ ਗਿਆ, ਕਿ ਘੁੰਮੇ ਫਿਰੇ ਨਹੀਂ, ਦੁਨੀਆਦਾਰੀ ਦੇਖੀ ਨਹੀਂ, ਪਿੰਡਾਂ ਦੇ ਵਿੱਚ ਹੀ ਕੈਦ ਰਹਿ ਗਏ, ਹੈ ਨਾ ਲਖਵੀਰ?
ਹਾਂਜੀ।
ਸੋ ਸਾਡਾ ਇੱਕ ਸੁਪਨਾ ਦੋਸਤੋ ਕਿ ਅਸੀਂ ਲਾਹੌਰ ਘੁੰਮੀਏ, ਜਿਵੇਂ ਉੱਥੇ ਗੁੱਜਰਾਂਵਾਲਾ, ਲਾਹੌਰ, ਕਈ ਵੱਡੇ ਕਸੂਰ ਹੈ ਨਾ, ਕਸੂਰੀ ਜੁੱਤੀ ਕਹਿ ਦਿੰਦੇ ਆ ਜਿਵੇਂ ਲਖਵੀਰ, ਬਹੁਤ ਹੀ ਮਸ਼ਹੂਰ ਸ਼ਹਿਰ ਨੇ।
ਹਾਂਜੀ।
ਜਿਵੇਂ ਤੁਸੀਂ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਂਦੇ ਹੋ ਨਾ ਦੋਸਤੋ, ਤੁਹਾਨੂੰ ਇੱਦਾਂ ਲੱਗੇਗਾ ਜਿਵੇਂ ਕਿ ਉਮਰ ਦੇ 5-10 ਸਾਲ ਵੱਧ ਗਏ ਹੁੰਦੇ ਨੇ, ਤੇ ਇਹ ਵੀ ਲੱਗੂਗਾ ਜਿਵੇਂ ਪੁਰਾਣੇ ਪੰਜਾਬ ਦੇ ਵਿੱਚ ਆ ਗਏ ਹੋਈਏ, ਕਿਉਂਕਿ ਉੱਥੋਂ ਦੇ ਲੋਕ ਬੜੇ ਮਿੱਠ ਬੋਲੜੇ ਨੇ ਤੇ ਪਿਆਰ ਬੜਾ ਕਰਦੇ ਨੇ। ਕਿਉਂਕਿ ਲਖਵੀਰ, ਇਹ ਹੋਇਆ ਜਦੋਂ 47 ਦੀ ਵੰਡ ਹੋਈ ਨਾ, 47 ਦੀ ਵੰਡ ਤੋਂ ਬਾਅਦ ਵੰਡਿਆ ਸਿਰਫ ਪੰਜਾਬ ਹੀ ਗਿਆ ਸੀਗਾ।
ਹਾਂਜੀ। ਹਾਂਜੀ।
ਹੈ ਨਾ? ਸੋ ਦੋਸਤੋ, ਮੇਰੇ ਨਾਲ ਲਖਵੀਰ ਵੀ ਟਰੈਵਲ ਕਰਨਗੇ। ਥੋੜ੍ਹੇ ਹੀ ਦਿਨਾਂ ਦੇ ਵਿੱਚ ਅਸੀਂ اک امید آ سانوں، ہاں جی، کہ جلد ویزا مل جائے گا تے فیر اسیں لاہور دیکھاں گے، مہاراجا رنجیت سنگھ دا اوہ راج جو لہندے پنجاب دے وچ رہ گیا ہیگا۔ سو کہندے آ وی لکھویر، اک کہاوت ہیگی پاکستان دی، اوہ کہندے آ وی جیہنے لاہور ویکھیا نہیں، کہندے اوہ جمے ہی نہیں۔
ٹھیک ہے جی۔
اوہ کہندے وی جیہڑا بندے نے اج تک لاہور نہیں ویکھیا نا، کارن کی ہیگا، آپاں پچھے کتھے رہ گئے؟ کارن دوستو ایہہ رہ جاندے آ کہ اسیں جیہڑا پیسے دا ہے نا فلسفہ ہیگا، ایہدے وچ پھسے رہ گئے آپاں۔
ہاں جی۔
لکھویر، ایداں ہی رہیا نا؟
ہاں جی، ہاں جی۔
پیسہ کماؤن دے چکراں دے وچ اسیں عمر گوا لئی، رشتے ناتے گوا لئے، بھین بھائیاں دا موہ پیار آ جو، اوہ آپاں نے اپنے آپ توں ختم کر لیا۔ پیسہ سب کجھ نہیں ہے دوستو، جے دیکھیا جاوے تاں زندگی دے وچ ایہہ چیزاں وی ضروری ہوندیاں نیں۔ ہاں، جتھے کجھ کنٹرول کرنا بندا ہے، میں کہنا وی پہلا کم تاں ایہہ ہے لکھویر، ہے نا، وی بندہ نشے توں رہت ہووے، نشے توں بچیا رہے، ہے نا؟
نشے توں بچے بندہ، سب کچھ ہی ہے ایہدے کولے، ہے نا؟
کیونکہ پنجاب دا جو اج دا درد ہے نا لکھویر، اوہ صرف نشے نوں لے کے ہی ہے۔ لکھاں ماواں بھیناں نیں، بھیناں دے سہاگ اجڑے تے ماواں دیاں ککھاں خالی ہو گئیاں، ہے نا؟
ہاں جی۔
ایہی ہویا نا؟
ہاں جی۔
صرف نشے کارن۔ چلو، ایہہ ویسے اپنا ٹاپک نہیں سیگا نشے دا اج، پر اک گلاں چوں گل چل پئی کہ پیسہ سب کجھ نہیں ہوندا ہیگا، ایہہ چیزاں وی نال نال ضروری ہوندیاں نیں۔ باقی دوستو، اسیں آس کراں گے، اک امید رکھدے ہاں کہ جیکر تسیں سوہنے سوہنے کمنٹ کردے ہو تاں بہت جلدی آپاں ہور وی نویں ٹاپکاں تے ویڈیو بناواں گے، ہے نا؟
ہاں جی، ہاں۔
جیویں نیپال دے کاٹھمنڈو آپاں نے اوتھے وی جانا ہے نا، بہت کچھ ہیگا، پر اکو ولاگ دے وچ آپاں اج ہی آپاں اوہ گلاں شیئر نہیں کر سکدے۔
ہاں جی۔
سٹیپ بائی سٹیپ تہاڈے نال آپاں ساریاں گلاں سانجھیاں کردے رہاں گے۔ لؤ جی، پہلاں تاں دیکھ لؤ اپنے چڑھدے ਪੰਜਾਬ ਦਾ ماحول۔ پاکستان والیو، تہاڈے لئی وی کجھ کو ویڈیو اپنی پاکستان دے وچ وی ساڈے بھرا دیکھدے نیں۔ چڑھدے پنجاب دی سجری سویر دی سیر کرو تسیں، کنا سوہنا ویو آ دیکھو بئی۔ سو دوستو، ٹریول کرن دے لئی پاسپورٹ لازمی ہے، ہے نا؟ جیویں کرتارپور صاحب وی جاندے ہو تاں پاسپورٹ دے اپر ہی جایا جاندا ہیگا۔ سو ساڈا اک سپنا سی زندگی دے وچ، آپاں گھر بناؤندے آں، بچیاں نوں پڑھاؤندے لکھاؤندے آں، ہے نا لکھویر؟ اوہ گلاں تاں ساریاں ٹھیک ٹھاک چل رہیاں نیں، ہے نا؟
ہاں جی، ہاں جی۔
سو پر ساڈا سپنا ایہہ وی ہے دوستو کہ اسیں گھمنا چاہندے سیگے کہ آپاں دنیا نوں گھم کے لوکاں نوں جانیے، کیونکہ جیہڑا اپنے پنجاب دا ماحول آ نا، ਇੱਥੋਂ ਦੀ اک ریت ای بن چکی ہیگی کہ بندہ اینا اپنے دکھ توں دکھی نہیں جنا کسے دے سکھ توں دکھی ہے، ہے نا؟
ہاں جی۔
کسے نوں ہسدا ویکھ کے ایہہ سماج ساڑا کردا اے۔ پتا نہیں کیوں اپنا پنجابیاں دے جیہڑے خون دی غیرت جیہی سی، ہے نا، اوہ جیویں مر مک گئی ہوندی اے، ہے نا۔
ہاں جی۔
گھر گھر دے وچ ایہو جیہیاں کہانیاں نیں گیاں کہ اک دوجے توں ساڑا رکھی رکھدے نیں۔ دل کردا ہیگا وی اک لمبی اڈاری ماریے، ہے نا، سماج دے وچ۔
ہاں جی۔
جانا تاں سب نے آ، پر کجھ نہ کجھ زندگی دے وچ، کجھ سماج دے وچ کجھ وکھرا کر کے جائیے۔ آہ چھوٹے چھوٹے تسیں پنچھی وی دیکھ رہے ہو، ایہہ بالکل نہیں بھج دوڑ کردے ہیگے۔ ایہناں نے صرف اج دے دن دے وچ ہی وشواس رکھدے آ لکھویر۔
ہاں جی۔
ایہناں نے اونا کو چگنا، اونا کو کھانا، پر بندے دی جیہڑی بھکھ ہے نا، انسان دی بھکھ ہے، اوہ کدے نہیں ختم ہوندی، نہ ہی اوہ لگدا وی ختم ہووے گی۔ سو ساڈی کوشش ایہہ رہے گی کہ میرے خیال چ لکھویر آپاں نوں وساکھی تے ویزا ملوگا۔
ہاں جی، کہہ تاں وساکھی تے رہے نیں، دیکھو نا۔
ہاں، کیونکہ جیہڑا ایہہ ویزا ملوگا نا آپاں نوں، ایہہ شرومنی کمیٹی دے راہیں ملدا ہیگا دوستو۔ مطلب اک اکٹھ دے روپ دے وچ یا اک جتھے نال آپاں جا سکدے آں۔ ویسے نہیں، مطلب یا فیر ایہہ ہوندا ہیگا کہ اس کنٹری دے وچ تہاڈے کوئی ریلیٹو ہونے چاہیدے نیں۔ اوہدے وچ کئی کارن نیں کہ اپنی اینی مطلب اوہ پہنچ نہیں ہوئی ہجے۔
ہاں جی۔
ہے نا، کہ باقی جے تسیں سانوں پیار دیو گے تاں ایہہ وی گلاں دور نہیں، کیونکہ جے دیکھیا جاوے لنک تاں بنائے نال ہی بندے نیں، ہے نا؟
ہاں جی۔
تے جیکر تہاڈے ریلیٹو نیں، یا تاں تہانوں پاکستان توں اوہ بلا سکدے نیں، نہیں فیر تہانوں اک جتھے دے روپ دے وچ ہی جانا پیندا ہیگا۔ وساکھی دا جیویں پروگرام ہوندا اے، یا لکھویر اپنا بابا نانک دا جدوں گرپورب ہوندا ہے نا۔
جد وی جاندے نیں، ہے نا؟
ہاں، دو وار جتھے جاندے آ اپنے انڈیا ٹو پاکستان۔ سو دوستو، کوشش کراں گے کہ اس وار لاہور دیاں گلیاں دے وچ گھمیے تے نال نال آپاں اک ہور سرپرائز وی دے دئیے ایہناں نوں۔ ہیں، اوہ ایہہ آ وی دوستو، جیہڑے تسیں سانوں سوہنے سوہنے کمنٹ کرو گے، ہے نا، ساریاں نالوں ودھ کمنٹ کرے گا جیہڑا وی ویر میرا، ہے نا، اوہنوں آپاں پاਕਿستان توں کوئی نہ کوئی، اوہدے لئی آپاں کچھ نہ کچھ گفٹ لے کے آؤنا ہی آؤنا ہیگا، ہے نا؟
ہاں جی، ہاں جی۔
بئی ایہہ تہاڈے نال ساڈا وعدہ رہیا کہ جیکر تسیں سوہنے سوہنے کمنٹ، جیہڑا وی بندہ یا ساڈی بھین سانوں کمنٹ کروگی، تاں اسیں اوہنوں واقعی، ایہہ تہاڈے نال پرامس ہے کہ اسیں پاਕਿستان توں کجھ نہ کجھ اوہدے لئی اک گفٹ اوہدے تک اسیں پہنچ کراں گے۔
آپے پہنچ کراں گے جی اسیں۔
ہاں جی، ہاں جی، تسیں صرف کچھ نہیں کرنا، بس اپنے تسیں چینل توں سانوں کمنٹ کرنا تے اپنا ایڈریس وغیرہ سانوں سینڈ کریو، اوہ اسیں تہانوں باقی اک گفٹ لازمی بھیجاں گے دوستو۔
ਲਖਵੀਰ, ਕਈਆਂ ਦੇ ਤਾਂ ਸੁਭਾਅ ਵੀ ਇਦਾਂ ਦੇ ਹੋ ਗਏ, ਜਦੋਂ ਮੈਨੂੰ ਰਹਿੰਦਾ ਵੀ ਜਦੋਂ ਉਹ ਵਲੌਗ ਦੇਖਦੇ ਆਪਣਾ, ਹੈ ਨਾ?
ਹਾਂਜੀ।
ਵਲੌਗ ਦੇਖ ਕੇ ਵੀ ਸਾੜਾ ਕਰਦੇ ਹੈਗੇ, ਹੈ ਨਾ?
ਹਾਂਜੀ।
ਕੁਝ ਇਸ ਤਰ੍ਹਾਂ ਦਾ ਹੋ ਜਾਂਦਾ ਹੈਗਾ, ਪਤਾ ਨਹੀਂ ਕੀ ਗੱਲ ਆ। ਮੈਂ ਪਹਿਲਾਂ ਵੀ ਇਹ ਕਹਿ ਕੇ ਹਟਿਆ ਗਾ ਵੀ ਪਤਾ ਨਹੀਂ ਕੀ, ਹੈ ਨਾ, ਸਮਾਜ ਨੂੰ ਹੋਇਆ ਹੈਗਾ। ਸੋ ਅਸੀਂ ਖੇਤਾਂ ਵੱਲ ਤਾਂ ਆ ਜਾਈਦਾ ਦੋਸਤੋ, ਕਿਉਂਕਿ ਇੱਕ ਤਾਂ ਮਾਹੌਲ ਬਿਲਕੁਲ ਸਾਇਲੈਂਟ ਹੁੰਦਾ ਹੈਗਾ, ਬਾਕੀ ਤੁਰ ਫਿਰ ਕੇ ਨਾਲੇ ਸਾਡਾ ਹੀ ਵਾਕਿੰਗ ਹੋ ਜਾਂਦੀ ਹੈ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਕਿਉਂਕਿ ਘਰੇ ਸ਼ੋਰ ਸ਼ਰਾਬਾ ਬੱਚਿਆਂ ਦਾ।
ਹਾਂਜੀ।
ਕਦੇ ਇਹ ਹੁੰਦਾ ਹੈਗਾ ਡੈਰੀ ਤੇ ਕੋਈ ਆ ਗਿਆ, ਦੁਕਾਨ ਤੇ ਕੋਈ ਆ ਗਿਆ, ਹੈ ਨਾ। ਕੁਝ ਕੁ ਟਾਈਮ ਅਸੀਂ ਤੁਹਾਡੇ ਲਈ ਕੱਢਦੇ ਰਹਿੰਦੇ ਹਾਂ, ਕੁਝ ਨਾ ਕੁਝ ਨਵਾਂ ਲੱਭਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਤੁਹਾਡੇ ਲਈ। ਸੋ ਬਸ ਇਹੀ ਹੈ ਜੀ ਕਿ ਆਪਾਂ ਟਰੈਵਲਿੰਗ ਆ ਜੋ ਸਾਡੀ ਆਪਾਂ ਸਟਾਰਟ ਕਰ ਰਹੇ ਹਾਂ। ਪਾਸਪੋਰਟ ਆ ਗਏ ਨੇ ਤੇ ਮਹਾਰਾਜ ਇਸੇ ਤਰ੍ਹਾਂ ਸਟੈਪ ਬਾਏ ਸਟੈਪ ਆਪਾਂ ਨੂੰ, ਹੈ ਨਾ, ਰਾਹ ਦਿੰਦਾ ਰਹੇ, ਉਹ ਰਾਹ ਤਾਂ ਹੀ ਮਿਲਣਗੇ।
ਹਾਂਜੀ, ਹੈ ਨਾ, ਆਪਦਾ ਮਿਹਰ ਭਰਿਆ ਸਿਰ ਤੇ ਹੱਥ ਰੱਖੇ, ਉਸ ਦੀ ਰਜ਼ਾ ਨਾਲ ਹੀ, ਹੈ ਨਾ, ਸਾਰਾ ਕੁਝ ਹੁੰਦਾ।
ਨਹੀਂ, ਉਹ ਤਾਂ ਵੀ ਹੋਊਗਾ ਲਖਵੀਰ।
ਹਾਂਜੀ।
ਜੇ ਇੱਕ ਛੋਟਾ ਜਿਹਾ ਸ਼ੇਅਰ ਦਾ ਬਟਨ ਤੁਸੀਂ ਦੱਬ ਦਿਆ ਕਰੋ ਨਾ, ਤਾਂ ਉਹ ਕੰਮ ਹੋਰ ਵੀ ਆਸਾਨ ਹੋ ਜਾਂਦਾ।
ਹਾਂਜੀ,
ਵੀਡੀਓ ਸ਼ੇਅਰ ਕਰ ਦਿਆ ਕਰੋ ਜੀ।
ਵੇਟ ਨਹੀਂ ਘਟਦਾ।
ਹਾਂਜੀ ਹਾਂਜੀ, ਵਧੀਆ ਗੱਲ ਹੈਗੀ। ਥੋੜਾ ਜਿਹਾ ਤੋਰਾ ਫੇਰਾ ਅਸੀਂ ਜਿਵੇਂ ਤੁਹਾਨੂੰ ਕਹਿੰਦੇ ਰੋਜ਼ ਵੀ ਵਾਕਿੰਗ ਕਰਦੇ ਰਹੋ, weight loss ਤਾਂ ਹੋ ਹੀ ਜਾਂਦਾ ਹੈਗਾ। Weight loss ਤੇ ਆਪਾਂ ਕੱਲ ਨੂੰ ਇੱਕ ਸਪੈਸ਼ਲ ਬਲੌਗ ਬਣਾਵਾਂਗੇ, ਜਿਹੜਾ ਕਿ ਅੱਜ ਦਾ ਸੀਗਾ ਬਲੌਗ, ਇਹ ਆਪਣਾ ਟਰੈਵਲ ਦੇ ਰਿਲੇਟਡ ਹੀ ਰਿਹਾ ਹੈਗਾ। ਤੁਸੀਂ ਵੀ ਆਪਣੇ, ਹੈ ਨਾ, ਕਰ ਸਕਦੇ ਹੋ, ਤੁਸੀਂ ਵੀ ਜਿਹਨੇ ਤੁਸੀਂ ਵੀ ਚਾਹੁੰਦੇ ਹੋ ਤੁਸੀਂ ਵੀ ਆਪਾਂ ਘੁੰਮਣਾ ਫਿਰਨਾ ਹੈਗਾ, ਹੈ ਨਾ?
ਹਾਂਜੀ।
ਤੇ ਥੋੜਾ ਥੋੜਾ ਪੈਸਾ ਆਪਣਾ ਸੇਵਿੰਗ ਕਰੋ, ਹੈ ਨਾ। ਉਹਦੇ ਨਾਲ ਪਹਿਲਾਂ ਪੰਜਾਬ ਪੱਧਰ ਤੋਂ ਸਟਾਰਟ ਕਰੋ, ਫਿਰ ਹੌਲੀ ਹੌਲੀ ਤੁਸੀਂ ਅੱਗੇ ਰਾਹ ਮਿਲਦੇ ਰਹਿੰਦੇ ਨੇਗੇ, ਹੈ ਨਾ।
ਹਾਂਜੀ।
ਸੋ ਸਾਨੂੰ ਆਸ ਹੈਗਾ ਕਿ ਤੁਸੀਂ ਸਾਨੂੰ ਹੇਟ ਨਹੀਂ ਕਰੋਗੇ, ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿਓਗੇ ਤੇ ਤੁਸੀਂ ਇੱਕ ਸ਼ੇਅਰ ਦਾ ਬਟਨ, ਅੰਗੂਠੇ ਦਾ ਬਟਨ ਦੱਬੋਗੇ। ਵੀਡੀਓ ਲਾਈਕ ਵੀ ਕਰ ਦਿਓ ਦੋਸਤੋ, ਸ਼ੇਅਰ ਵੀ ਕਰ ਦਿਓ। ਸਵੇਰ ਦੀ ਸੈਰ ਬਹੁਤ ਲਾਜ਼ਮੀ ਹੈਗੀ, ਹੈ ਨਾ। ਬਿਲਕੁਲ ਸਾਇਲੈਂਟ ਹੁੰਦਾ ਲਖਵੀਰ, ਹੈ ਨਾ।
ਹਾਂਜੀ।
ਸੋ ਆਪਾਂ ਚੱਲਾਂਗੇ ਜੀ ਲਾਹੌਰ, ਆਪਾਂ ਨੇ ਜਾਣਾ ਹੀ ਹੈ। ਕੁਝ ਨਵੀਆਂ ਕੰਟਰੀਆਂ ਦਾ ਜਿਹੜਾ ਟੂਰ ਹੈਗਾ, ਇਹ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਲਿਆ। ਵੈਸੇ ਅਸੀਂ ਕਿਸੇ ਨਾਲ ਅੱਜ ਤੱਕ ਇਹ ਗੱਲ ਨਹੀਂ ਕਰੀ ਹੈਗੀ।
ਨਾਲੇ ਸਾਡੇ ਘਰੇ ਵੀ
ਘਰੇ ਵੀ ਨਹੀਂ ਪਤਾ ਹੈਗਾ, ਪਰ ਅੱਜ ਅਸੀਂ ਬਲੌਗ ਦਾ ਇੱਕ ਹਿੱਸਾ ਬਣਾ ਕੇ ਤੁਹਾਡੇ ਨਾਲ ਅਸੀਂ ਇਹ ਗੱਲਬਾਤ ਸਾਂਝੀ ਕਰੀ ਹੈ। ਅਸੀਂ ਘਰੇ ਸਾਡੇ ਬਿਲਕੁਲ ਵੀ ਪਤਾ ਨਹੀਂ ਹੈ, ਠੀਕ ਹੈ ਨਾ?
ਜਦੋਂ ਵਲੌਗ ਦੇਖਣਗੇ ਜਦ ਹੀ ਪਤਾ ਲੱਗੂਗਾ।
ਜਦੋਂ ਹੀ ਪਤਾ ਲੱਗੇਗਾ, ਕਿਉਂਕਿ ਘਰ ਦੇ ਵਿੱਚ ਕੀ ਹੁੰਦਾ ਨਾ, ਪੁਰਾਣੇ ਬਜ਼ੁਰਗਾਂ ਦੀ ਆਦਤ ਇਹ ਰਹਿੰਦੀ ਹੈ ਕਿ ਉਹਨਾਂ ਨੇ ਟੋਕ ਟਕਈਆ ਕਰਨਾ ਹੁੰਦਾ ਹੈ ਨਾ, ਕਿਉਂਕਿ ਸਮਾਜ ਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਗਿਆ ਹੈ ਨਾ।
ਹਾਂਜੀ।
ਕਿਉਂਕਿ ਉਹਨਾਂ ਨੂੰ ਰਹਿੰਦਾ ਹੈਗਾ ਕਿ ਜਿਹੜੀਆਂ ਘਰ ਦੀਆਂ ਸੁਆਣੀਆਂ ਨੇ, ਘਰ ਦੀਆਂ ਲੇਡੀਜ਼ ਨੇ, ਉਹ ਘਰਾਂ ਦੇ ਵਿੱਚ ਹੀ ਕੈਦ ਰਹਿਣ। ਸੋ ਅਸੀਂ ਘਰੇ ਵੀ ਨਹੀਂ ਦੱਸਿਆ, ਹੋ ਸਕਦਾ ਵੀ ਘਰੇ ਗਾਲਾਂ ਵੀ ਪੈਣ, ਕਿਉਂਕਿ ਬਿਲਕੁਲ ਹੁਣ ਤੁਸੀਂ ਕਹੋਗੇ ਕਿ ਬਿਲਕੁਲ ਵੀ ਤੁਸੀਂ ਕਹੋਗੇ ਵੀ ਮਨਜੀਤ ਦਾ ਸੁਭਾਅ ਇੱਦਾਂ ਦਾ ਵੀ ਅਸੀਂ ਹੋਰ ਤਾਂ ਵਲੌਗ ਪਾਉਂਦੇ ਨੇ, ਸਾਡੇ ਵਲੌਗ ਬਿਲਕੁਲ ਸਿੰਪਲ ਹੁੰਦੇ ਹੈਗੇ, ਹੈ ਨਾ। ਕੋਈ ਅਸੀਂ ਆਰਗੂਮੈਂਟ ਨਹੀਂ ਹੁੰਦੀ ਸਾਡੇ ਵਿੱਚ, ਕੋਈ ਈਗੋ ਵਾਲੀ ਗੱਲ ਨਹੀਂ ਹੁੰਦੀ। ਜਿਹੋ ਜਿਹੇ ਹੈਗੇ ਆ ਅਸੀਂ, ਉਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਕਿਉਂਕਿ ਕਈ ਵਲੌਗ ਦੇਖੇ ਹੈਗੇ, ਉਹ ਨਾ ਜਦੋਂ ਵੀ ਕੋਈ ਵੀਡੀਓ ਵਗੈਰਾ ਸ਼ੂਟ ਕਰਦੇ ਆ, ਹੈ ਨਾ, ਬਹੁਤ ਜ਼ਿਆਦਾ ਆਪਣੇ ਆਪ ਨੂੰ, ਪਹਿਲਾਂ ਤਾਂ ਉਹਨਾਂ ਦੇ ਮੇਕਅਪ ਹੀ ਨਹੀਂ ਠੀਕ ਆਉਂਦੇ ਹੈਗੇ।
ਹਾਂਜੀ।
ਲੇਡੀਜ਼ ਜੈਂਟਸ ਜੋ ਵੀ ਆ, ਅਸੀਂ ਤਾਂ ਜਿਹੋ ਜਿਹੇ ਹੈਗੇ ਗੇ ਪੰਜਾਬੀ ਜੱਟ ਸਿੱਧੇ, ਹੈ ਨਾ, ਉਹੋ ਜਿਹੇ ਤੁਹਾਡੇ ਸਾਹਮਣੇ ਰੂਬਰੂ ਹੋ ਜਾਂਦੇ ਆ। ਸੋ ਬਾਕੀ ਦੇਖਾਂਗੇ ਘਰੇ ਜਾ ਕੇ ਕੀ ਮਾਹੌਲ ਰਹੂਗਾ। ਜਿਹੜਾ ਘੁੰਮਣਾ ਫਿਰਨਾ ਬੰਦੇ ਦੇ ਮਨ ਦਾ ਚਾਅ ਹੁੰਦਾ ਦੋਸਤੋ, ਪਰ ਜਿਹੜੀ ਆਹ ਪੰਜਾਬ ਦੀ ਧਰਤ ਹੈ, ਪੰਜਾਬ ਦੇ ਇਹ ਬਾਜ਼ੂ ਜੋ ਹਵਾ ਹੈ ਨਾ, ਇਹਦੀ ਮਿੱਟੀ ਦੀ ਮਹਿਕ ਹੈ, ਇਹ ਕਦੇ ਵੀ ਆਪਣੇ ਤੋਂ ਦੂਰ ਨਹੀਂ ਕਰਨੀ ਚਾਹੀਦੀ। ਘੁੰਮੋ ਫਿਰੋ, ਠੀਕ ਹੈ, ਦੇਸ਼ ਦੁਨੀਆ ਨੂੰ ਜਾਣੋ ਕਿ ਕਿੱਥੇ ਕੀ ਹੋ ਰਿਹਾ ਹੈ, ਕਿੱਥੇ ਕੀ ਹੋ ਰਿਹਾ ਹੈ। ਜਿਵੇਂ ਜਦੋਂ ਅਸੀਂ ਪਾਕਿਸਤਾਨ ਗਏ ਦੋਸਤੋ, ਮੈਂ ਦੇਖਿਆ ਉੱਥੋਂ ਦਾ ਲਖਵੀਰ, ਕਰੰਸੀ ਰੇਟ ਉੱਥੋਂ ਦੇ ਬਹੁਤ ਜ਼ਿਆਦਾ ਡਾਊਨ ਸੀਗੇ।
ਠੀਕ ਹੈ ਜੀ।
ਜਦੋਂ ਨਾ ਲਖਵੀਰ ਅਸੀਂ ਪਹਿਲੀ ਵਾਰ ਗਏ ਸੀ, ਪਿਛਲੀ ਵਾਰ 2021-22 ਦੇ ਵਿੱਚ ਆਪਾਂ ਗਏ ਸੀਗੇ ਪਾਕਿਸਤਾਨ, ਉਦੋਂ ਨਾ ਲਖਵੀਰ ਹੋਰ ਸੀਗਾ ਉੱਥੋਂ। ਅਸੀਂ 4000 ਰੁਪਈਆ ਆਪਾਂ ਨੇ ਉਹਨਾਂ ਨੂੰ ਮਤਲਬ ਕਨਵਰਟ ਕਰਵਾਇਆ ਸੀਗਾ ਕਰੰਸੀ।
ਹਾਂਜੀ।
ਸੋ ਉਹਨਾਂ ਨੇ ਉਦੋਂ ਆਪਾਂ ਨੂੰ ਦਿੱਤਾ ਸੀ 8000, ਤੇ ਹੁਣ ਜਦ ਅਸੀਂ ਦੁਬਾਰਾ ਗਏ ਤਾਂ ਉਹਨਾਂ ਨੇ ਸਾਨੂੰ ਉਸੇ 4000 ਦਾ ਰੁਪਈਆ ਦਿੱਤਾ 11,200। ਕਹਿਣ ਤੋਂ ਭਾਵ ਇਹ ਸੀਗਾ ਕਿ ਉੱਥੋਂ ਦੀ ਕਰੰਸੀ ਬਹੁਤ ਡਾਊਨ ਜਾ ਚੁੱਕੀ ਹੈ।
ਹਾਂਜੀ।
ਪਰ ਇੱਕ ਕੁਝ ਗੱਲਾਂ ਬਹੁਤ ਜ਼ਿਆਦਾ ਸਿੱਖਣ ਨੂੰ ਮਿਲਦੀਆਂ ਨੇ ਵੀ ਉਹ ਲੋਕ ਨਾ ਅੱਜ ਵੀ ਮਤਲਬ ਉਸ ਜਿਹੜਾ ਆਪਾਂ ਫੋਕਾ ਦਿਖਾਵਾ ਨਹੀਂ ਹੈਗਾ, ਉਹ ਚੀਜ਼ ਤੋਂ ਕਈ ਗੁਣਾ ਪਿੱਛੇ ਨੇ ਉਹ, ਪਿੱਛੇ ਨੇ ਦੋਸਤੋ ਉਹ ਕਈ ਗੁਣਾ। ਤੇ ਉਹ ਬਿਲਕੁਲ ਸਿੰਪਲ ਲੋਕ ਨੇ, ਮੋਹ ਮੁਹੱਬਤ ਉਹਨਾਂ ਦੇ ਵਿੱਚ ਭਰੀ ਹੋਈ ਆ ਕੁੱਟ-ਕੁੱਟ ਕੇ। ਜਦੋਂ ਵੀ ਤੁਸੀਂ ਜਾਂਦੇ ਹੋ, ਬਹੁਤ ਹੀ ਆਦਰ ਸਨਮਾਨ ਦੇ ਨਾਲ ਤੁਹਾਨੂੰ ਮਿਲਦੇ ਆ। ਸੋ ਬਾਈ ਅਸੀਂ ਵਲੌਗ ਤਾਂ ਲੰਬਾ ਲੈ ਗਏ, ਸਾਥੋਂ ਉਹ ਵਲਵਲਾ ਹਜੇ ਸਾਂਭਿਆ ਨਹੀਂ ਜਾਂਦਾ ਹੈਗਾ।
ਹਾਂਜੀ।
ਜਦੋਂ ਜਾਵਾਂਗੇ ਉਹ ਇੱਕ ਵੱਖਰੀ ਗੱਲ ਹੈ, ਪਰ ਜੋ ਸਾਡੇ ਅੰਦਰ ਲਹਿੰਦੇ ਪੰਜਾਬ ਨੂੰ ਲੈ ਕੇ ਇੱਕ ਚੀਸ ਹੈ, ਉਹਦਾ ਸਾਨੂੰ ਹੁਣ ਵੀ ਮਤਲਬ ਕਦੇ ਕਦੇ ਪਤਾ ਹੀ ਨਹੀਂ ਮਨ ਦੇ ਵਿੱਚ ਕੀ ਕੀ ਖਿਆਲਾਤ ਆਈ ਜਾਂਦੇ ਨੇ, ਹੈ ਨਾ?
ਹਾਂਜੀ।
ਐਦਾਂ ਜਿਹਾ ਰਹਿੰਦਾ ਵੀ ਜਲਦੀ ਜਲਦੀ ਜਾ ਆਈਏ ਆਪਾਂ, ਹੈ ਨਾ?
ਹਾਂਜੀ।
ਹੈ ਨਾ? ਕਿਉਂਕਿ ਮੈਂ ਦੇਖਿਆ ਗਿਆ ਵੀ ਕਈ ਵਾਰ ਨਾ ਆਪਾਂ ਬਸ ਵੈਸੇ ਹੀ ਆਪਾਂ ਉਮਰਾਂ ਖਰਾਬ ਕਰ ਲੈਂਦੇ ਹੈਗੇ ਤੇ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਦਿੰਦੇ ਹੈਗੇ ਕਿ ਸਮਾਜ ਦਾ ਹੈ ਜਾਂ ਦੁਨੀਆ ਦਾ ਇੱਕ ਉਹ ਹਿੱਸਾ ਵੀ ਆ ਜਿਹਤੋਂ ਆਪਾਂ ਹਜੇ ਜਾਣੂ ਵੀ ਨਹੀਂ ਹੋਏ ਹੈਗੇ, ਠੀਕ ਹੈ ਨਾ? ਵੈਸੇ ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਦੱਸਦਾ ਵੀ ਇਹ ਲਖਵੀਰ ਮੇਰੀ ਰੀਸ ਬਹੁਤ ਕਰਦੀ ਹੈਗੀ, ਜਿਹੜੀ ਗੱਲ ਮੈਂ ਕਰਨੀ ਹੁੰਦੀ ਹੈ ਫਿਰ ਇਹ ਰੀਸ ਕਰਦੀ ਹੈਗੀ, ਜਿਹੜੀ ਵੀ ਗੱਲਬਾਤ ਮਤਲਬ ਮੈਂ ਇਹਨੂੰ ਲੱਗਦਾ ਹੁੰਦਾ ਵੀ ਹੈ ਨਾ ਵੀ ਇਹ ਇਕੱਲਾ ਜਾਂਦਾ ਘੁੰਮਣ ਫਿਰਨ, ਹੈ ਨਾ, ਫਿਰ ਇਹਨੂੰ ਐਂ ਰਹਿੰਦਾ ਹੁੰਦਾ ਵੀ ਜਿਵੇਂ ਆਹ ਛੋਟੇ ਬੱਚਿਆਂ ਨੂੰ ਨਹੀਂ ਹੁੰਦਾ, ਹੈ ਨਾ, ਵੀ ਉਹਨੂੰ ਚੀਜ਼ ਮਿਲ ਗਈ, ਮੈਨੂੰ ਨਹੀਂ ਮਿਲੀ, ਹੈ ਨਾ। ਹੁਣ ਇਹਨੂੰ ਵੀ ਹੋਇਆ ਹੈਗਾ ਵੀ ਜਲਦੀ ਜਲਦੀ ਵੀ ਮੈਂ ਵੀ, ਹੈ ਨਾ, ਨਾਲ ਨਾਲ ਘੁੰਮਾਂ ਫਿਰਾਂ, ਹੈ ਨਾ। ਸੋ
ਇਹ ਹੁੰਦਾ ਹੀ ਆ ਨਾ, ਚਾਅ ਤਾਂ ਹੁੰਦਾ ਗਾ ਨਾ ਫਿਰ।
ਹਾਂ, ਪਹਿਲਾਂ ਪਹਿਲ ਮਤਲਬ ਲਖਵੀਰ ਨੂੰ ਵਲੌਗ ਵਗੈਰਾ ਦਾ ਬਿਲਕੁਲ ਕੋਈ ਸ਼ੌਂਕ ਨਹੀਂ ਸੀਗਾ। ਸੋ ਚਲੋ YouTube ਦਾ ਜਿਹੜਾ ਮਾਧਿਅਮ ਹੈ, ਇੱਕ ਤਾਂ ਇਹ ਹੈਗਾ ਇਹਦੇ ਵਿੱਚੋਂ ਲੱਚਰਤਾ ਨਹੀਂ ਹੈਗੀ, ਬਹੁਤ ਘੱਟ ਨੌਲੇਜ ਦਾ ਭੰਡਾਰ ਹੈ ਜਿਹੜਾ YouTube ਹੈ, ਹੈ ਨਾ।
ਹਾਂਜੀ।
YouTube ਇੱਕ ਸਰਚ ਇੰਜਣ ਹੀ ਹੈ, ਹੈ ਨਾ, ਜਿਹਦੇ ਉੱਤੇ ਕੋਈ ਵੀ ਚੀਜ਼ ਸਰਚ ਕਰਕੇ ਬੰਦਾ ਉਹਦੀ ਨੌਲੇਜ ਲੈ ਲੈਂਦਾ, ਹੈ ਨਾ, ਇਹੀ ਹੈ।
ਹਾਂਜੀ।
ਸੋ ਜਦੋਂ ਅਸੀਂ ਗੱਲਾਂ ਬਾਤਾਂ ਚੱਲੀਆਂ, ਬਾਕੀ ਹੋਰ ਵੀ ਦੱਸਦਾ ਮੈਂ ਕਿ ਜਿਹੜਾ ਆਪਣਾ ਪੰਜਾਬੀ ਟਰੈਵਲ ਕਪਲ, ਇੱਕ ਮਸ਼ਹੂਰ ਜੋੜੀ ਆ ਦੋਸਤੋ, ਉਹ ਮੇਰੇ ਪਿੰਡ ਦੀ ਨੇ, ਰਿਪਨ ਐਂਡ ਖੁਸ਼ੀ, ਜੋ ਨੇ ਸਾਡੇ ਪਿੰਡ ਦੀ ਨੌਜਵਾਨ, ਸਾਡੇ ਪਿੰਡ ਦੀ ਨੂੰਹ ਹੈ।
ਹਾਂਜੀ,
ਸੋ ਬਾਈ ਚੰਗੇ ਬੰਦਿਆਂ ਤੋਂ ਕੁਝ ਸਿੱਖਣ ਨੂੰ ਮਿਲਦਾ ਹੈ ਨਾ।
ਹਾਂਜੀ, ਹਾਂਜੀ।
ਭਾਵੇਂ ਆਪਾਂ ਕਿਸੇ ਦੀ ਨਕਲ ਨਹੀਂ ਅਸੀਂ ਕਰਦੇ ਪਏ, ਜੇ ਕਹੋ ਵੀ ਇਹ ਪਤਾ ਨਹੀਂ ਨਕਲ ਕਰਦੇ ਨੇ, ਵੀ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਚੰਗੇ ਬੰਦਿਆਂ ਤੋਂ ਸਿੱਖੋ ਲਖਵੀਰ, ਹੈ ਨਾ?
ਹਾਂਜੀ।
ਤੇ ਜਿਹੜੀਆਂ ਮਾੜੀਆਂ ਗੱਲਾਂ ਬਾਤਾਂ ਨੇ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਹਾਵੀ ਹੋਣ ਹੀ ਨਾ ਦਿਓ। ਚੰਗੇ ਕੰਮ ਦੀ ਤਾਂ ਰੀਸ ਕਰ ਲਓ, ਕੋਈ ਉਹ ਨਹੀਂ ਹੁੰਦਾ, ਹੈ ਨਾ?
ਹਾਂ,
ਮਾੜੇ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਆਉਣ ਹੀ ਨਾ ਦਿਓ। ਜਿਵੇਂ ਕੋਈ ਨਸ਼ਾ ਹੈਗਾ, ਕੋਈ ਮਾਫੀਆ ਹੈਗਾ, ਹੈ ਨਾ?
ਹਾਂਜੀ।
ਕੋਈ ਗਲਤ ਕੰਮ ਹੈਗਾ, ਉਹਨੂੰ ਜ਼ਿੰਦਗੀ ਦੇ ਵਿੱਚ ਹਾਵੀ ਹੋਣ ਹੀ ਨਾ ਦਿਓ ਤੁਸੀਂ। ਜਦੋਂ, ਹਾਂ ਜੀ, ਹਾਂ ਜੀ, ਇੱਕ ਗੱਲ ਹੋਰ ਵੀ ਹੈ, ਜਦੋਂ ਅਸੀਂ ਪਹਿਲਾਂ ਵਲੌਗ ਸਟਾਰਟਿੰਗ ਕਰਿਆ ਸੀਗਾ, 2022 ਤੋਂ ਸਟਾਰਟ ਕਰਿਆ ਸੀ ਲਖਵੀਰ, ਹੈ ਨਾ?
22 ਤੇ ਹੋਊ, ਹਾਂਜੀ।
22 ਤੋਂ ਸਟਾਰਟ ਕਰਿਆ ਸੀਗਾ, ਸਾਨੂੰ ਪਹਿਲਾਂ ਇੰਨੀ ਨੌਲੇਜ ਵੀ ਨਹੀਂ ਸੀਗੀ।
ਪਹਿਲਾਂ ਸਾਡੇ ਮਨ ਦੇ ਵਿੱਚ ਹੈ ਹੀ ਨਹੀਂ ਸੀ ਵੀ ਅਸੀਂ ਵੀ ਏਦਾਂ, ਹਨਾ, ਵੀ ਵਲੌਗ ਪਾਇਆ ਕਰਾਂਗੇ। ਤੇ ਅਸੀਂ ਕੁਦਰਤੀ ਨਾ ਉਹ ਕਰਨ ਲੱਗ ਗਏ, ਮੈਂ ਬਣਾਉਂਦੀ ਸੀਗੀ ਪੂੜੇ ਤੇ ਬੱਚੇ ਕਹਿਣ ਲੱਗੇ, "ਮੰਮੀ, ਅਸੀਂ ਪੂੜੇ ਖਾਣੇ ਆ।"
ਹਾਂ, ਪਹਿਲਾਂ।
ਤੇ ਖੀਰ ਬਣਾ ਲਈ ਤੇ ਪੂੜੇ। ਗੁਰਲੀਨ ਨੇ ਕੀ ਕੀਤਾ, ਚੱਕ ਕੇ ਮੇਰੀ ਵੀਡੀਓ ਬਣਾਉਣ ਲੱਗ ਗਈ, ਬਣਾਉਂਦੀ ਦੀ। ਤੇ ਜਦ ਵੀਡੀਓ ਬਣਾਉਣ ਲੱਗੀ ਹੋਈ ਤੇ ਫਿਰ ਮੈਂ ਸੋਚਿਆ, ਉਹ ਕਹਿੰਦੇ, "ਮੰਮੀ, ਤੁਸੀਂ," ਕਹਿੰਦੀ, "ਐਂ ਕਰਿਆ ਕਰੋ," ਕਹਿੰਦੀ, "ਵੀਡੀਓ ਬਣਾ ਲਿਆ ਕਰੋ ਜੋ ਕੁਛ ਬਣਾਉਂਦੇ ਹੁੰਦੇ ਹੋ ਤੇ ਵੀ ਆਪਾਂ
ਮਤਲਬ ਕਹਿਣ ਤੋਂ ਭਾਵ ਇਹ ਸੀਗਾ ਲਖਵੀਰ, ਉਦੋਂ ਅਸੀਂ ਮਿਕਸ ਜਿਹੀਆਂ ਵੀਡੀਓ ਵੀ ਪਾਉਂਦੇ ਸੀਗੇ ਘਰੇ, ਮਤਲਬ ਕੁਛ ਬਣਾ ਲਿਆ।
ਪਹਿਲਾਂ ਤਾਂ ਅਸੀਂ ਜੀ ਆਹ ਖੀਰ ਪੂੜੇ ਦੀ ਪਾਈ ਹੋਈ ਸੀ ਬਸ ਪਹਿਲੀ।
ਫਿਰ ਉਦੋਂ ਸਾਨੂੰ ਪਤਾ ਵੀ ਨਹੀਂ ਸੀ ਨਾ, ਫਿਰ ਸਾਨੂੰ ਹੌਲੀ ਹੌਲੀ ਚੈਨਲ ਦੀ ਗਾਈਡਲਾਈਨ ਹੈ ਜੋ, ਉਹਨਾਂ ਬਾਰੇ ਪਤਾ ਲੱਗਿਆ ਕਿ ਕਿਵੇਂ ਚੈਨਲ ਨੂੰ ਆਪਾਂ ਚਲਾਉਣਾ ਹੈਗਾ, ਹੈ ਨਾ, ਕਿਹੜੀ ਵੀਡੀਓ ਪਾਉਣੀ ਹੈਗੀ, ਉਹ ਹੌਲੀ ਹੌਲੀ ਸਟੈਪ ਬਾਏ ਸਟੈਪ ਪਤਾ ਲੱਗਦਾ ਰਿਹਾ। ਸੋ ਜ਼ਿਆਦਾ ਲੰਬਾ ਨਾ ਲਿਜਾਈਏ ਕੁਛ, ਅੱਜ ਉਹ ਵੀ ਪ੍ਰੋਸੈਸ ਲੰਬਾ ਹੀ ਗਿਆ।
ਹਾਂਜੀ।
ਪਰ ਦੋਸਤੋ, ਅਸੀਂ ਇਹ ਕਹਿੰਦੇ ਹਾਂ ਕਿ ਤੁਹਾਡਾ ਪਿਆਰ ਸਤਿਕਾਰ ਬਣਾਈ ਰੱਖਿਓ ਤੇ ਹੁਣ ਆਪਾਂ ਟਰੈਵਲ ਕਰਾਂਗੇ ਲਾਹੌਰ ਤੋਂ ਪਾਕਿਸਤਾਨ, ਤੁਹਾਨੂੰ ਵਿਖਾਵਾਂਗੇ। ਸੋਹਣੇ ਸੋਹਣੇ ਕਰਿਓ ਕਮੈਂਟ, ਜਿਹੜਾ ਸਾਰਿਆਂ ਨਾਲੋਂ ਵੱਧ ਤੇ ਸੋਹਣੇ ਕਮੈਂਟ ਕਰੂਗਾ, ਉਹਨੂੰ ਅਸੀਂ ਇੱਕ ਗਿਫਟ ਲਾਜ਼ਮੀ ਉੱਥੋਂ ਖਰੀਦ ਕੇ ਲੈ ਕੇ ਆਵਾਂਗੇ। ਉਹਦੇ ਲਈ ਪਹੁੰਚ ਤੁਹਾਡੇ ਤੱਕ ਅਸੀਂ ਕਰਾਂਗੇ। ਠੀਕ ਹੈ ਦੋਸਤੋ, ਸੋ ਅੱਜ ਦਾ ਵਲੌਗ ਸਿਰਫ ਇੰਨਾ ਹੀ ਸੀ। ਅਗਲੇ ਵਲੌਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਇੱਕ ਨਵੀਂ ਜਗ੍ਹਾ ਦੇ ਉੱਪਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।